ਅੱਜ ਕੱਲ ਸਟੈਂਡਰਡ ਦੀ ਗੱਲ ਹੁੰਦੀ ਆ ਖਾਲਸਾ ਜੀ, ਮੈਂ ਇੱਕ ਥਾਂ ਤੇ ਹੋਰ ਬੇਨਤੀ ਕੀਤੀ ਸੀ, ਅੱਜ ਦੇ ਸਿੱਖ ਨੇ ਸਟੈਂਡਰਡ ਬੰਨਣਾ ਹੋਵੇ ਤੇ ਆਪਾਂ ਕੀ ਕਰਦੇ ਆ? ਫੋਨ ਵੱਡਾ ਲੈ ਲਿਆ, ਸਟੈਂਡਰਡ ਵੱਜ ਗਿਆ, ਗੱਡੀ ਲੰਮੀ ਚੌੜੀ ਲੈ ਲਈ, ਕੋਠੀ ਸੋਹਣੀ ਪਾ ਲਈ, ਆਪਣਾ ਸ਼ਿੰਗਾਰ ਕਰ ਲਿਆ ਤੇ ਸਟੈਂਡਰਡ ਬੰਨ੍ਹਦੇ ਆ। ਨਹੀਂ, ਜੇ ਸਿੱਖ ਦਾ ਸਟੈਂਡਰਡ ਵੱਜਣਾ ਏ ਖਾਲਸਾ ਜੀ, ਬੇਨਤੀ ਕਰਦੇ ਆ, ਉਂਝ ਬੰਨਣਾ ਪਵੇਗਾ ਜਿਵੇਂ ਭਾਈ ਅਮਰੀਕ ਸਿੰਘ ਨੇ ਆਪਣਾ ਸਟੈਂਡਰਡ ਬੰਨਿਆ ਸੀ। ਉਹ ਸਟੈਂਡਰਡ ਸ਼ੁਰੂ ਹੁੰਦਾ ਏ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਜੇ ਸਟੈਂਡਰਡ ਸਿੱਖ ਦਾ ਵੱਜਣਾ ਏ, ਉਹ ਉੱਚੇ ਜੀਵਨ ਚੋਂ ਵੱਜਣਾ ਏ। ਜੇ ਸਟੈਂਡਰਡ ਸਿੱਖ ਦਾ ਵੱਜਣਾ ਏ, ਉਹ ਉੱਚੇ ਕਿਰਦਾਰ ਚੋਂ ਵੱਜਣਾ ਏ। ਸਿੱਖ ਦਾ ਸਟੈਂਡਰਡ ਉੱਚੇ ਬੋਲਿਆਂ ਚੋਂ ਤੇ ਖਾਲਸਾ ਜੀ ਉੱਚੇ ਬਚਨਾਂ ਦੇ ਵਿੱਚੋਂ, ਉੱਚੇ ਕਰਮਾਂ ਦੇ ਵਿੱਚੋਂ ਵੱਜਣਾ ਏ। ਗੱਡੀਆਂ ਦੇ ਨਾਲ ਸਟੈਂਡਰਡ ਨਹੀਂ ਹੁੰਦੇ। ਇਹ ਸਟੈਂਡਰਡ ਬਣਾਇਆ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੇ ਕਿ ਸਮੇਂ ਮੁਤਾਬਕ ਇੱਕ ਸਿੱਖ ਨੇ ਸੰਘਰਸ਼ ਕਿਵੇਂ ਕਰਨਾ ਹੈ, ਸਮੇਂ ਮੁਤਾਬਕ ਸਿੱਖ ਦੀ ਚਾਲ ਕੀ ਹੋਣੀ ਚਾਹੀਦੀ ਹੈ, ਉਹਦੀ ਤੋਰ ਕੀ ਹੋਣੀ ਚਾਹੀਦੀ ਹੈ, ਉਹਦੀ ਵਿਉਂਤ ਕੀ ਹੋਣੀ ਚਾਹੀਦੀ ਹੈ, ਉਹਨੇ ਚੱਲਣਾ ਕਿਸ ਹਿਸਾਬ ਦੇ ਨਾਲ ਹੈ, ਗਾਈਡੈਂਸ ਕਿਵੇਂ ਲੈਣੀ ਹੈ, ਗਾਂਹ ਨੌਜਵਾਨਾਂ ਨੂੰ ਗਾਈਡ ਕਿਵੇਂ ਕਰਨਾ ਹੈ। ਉਹ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ ਆਉਂਦਾ ਸੀ ਕਿ ਸਮੇਂ ਦੀ ਸਰਕਾਰ ਕੀ ਚਾਹੁੰਦੀ ਹੈ। ਹਿਸਾਬ ਦੇ ਨਾਲ ਖਤਮ ਕਰਨਾ ਹੈ। ਹੋ ਰਹੇ ਆ ਨਾ, ਅੱਜ ਵੀ ਵਿਚਾਰਧਾਰਕ ਹਮਲੇ ਹੋ ਰਹੇ ਆ। ਇਸ ਚੀਜ਼ ਨੂੰ ਚਾਲੀ ਸਾਲ ਪਹਿਲਾਂ ਭਾਈ ਅਮਰੀਕ ਸਿੰਘ ਜੀ ਨੇ ਪਛਾਣ ਲਿਆ ਕਿ ਸਾਡੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਜੋ ਗੁਰਬਾਣੀ ਪ੍ਰਤੀ ਪ੍ਰੇਮ, ਜੋ ਭਾਵਨਾ ਤੋਂ ਸ਼ਰਧਾ ਹੋਣੀ ਚਾਹੀਦੀ ਹੈ, ਉਹ ਅੱਜ ਸਰਕਾਰ ਮਿਟਾਉਂਦੀ ਪਈ ਹੈ। ਟ੍ਰੈਂਡ ਸੈਟਿੰਗ ਦੀ ਅਸੀਂ ਗੱਲ ਕਰਦੇ ਹਾਂ। ਖਾਲਸਾ ਉਹ ਨਹੀਂ ਜੋ ਦੁਨੀਆ ਦੇ ਟ੍ਰੈਂਡ ਫੋਲੋ ਕਰੇ, ਖਾਲਸਾ ਉਹ ਆ ਜੋ ਦੁਨੀਆ ਦੇ ਲਈ ਟ੍ਰੈਂਡ ਪੈਦਾ ਕਰ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਦ ਆਪਾਂ ਕਰਨ ਆਏ ਆ ਸ਼ਹੀਦਾਂ ਨੂੰ, ਤੇ ਜੈਕਾਰੇ ਵੀ ਢਿੱਲੇ ਨੇ ਤੇ ਫਤਿਹ ਵੀ ਢਿੱਲੀ ਆ। ਗੱਲ ਆਪਾਂ ਆਪਣਾ ਘਰ ਬਣਾਉਣ ਦੀ ਕਰਦੇ ਆ, ਗੱਲ ਆਪਾਂ ਰਾਜ ਕਰੇਗਾ ਖਾਲਸਾ ਕਰਦੇ ਆ, ਗੱਲ ਅਸੀਂ ਕਹਿੰਦੇ ਆ ਕਿ ਅਸੀਂ ਪੁੱਤ ਪੁੱਤਰੀਆਂ ਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ, ਤੇ ਜਿੰਨੀ ਉਹਨਾਂ ਨੇ ਦਲੇਰੀ ਸਾਡੇ 'ਚ ਕੁੱਟ-ਕੁੱਟ ਕੇ ਭਰੀ ਹੈ, ਉਸ ਹਿਸਾਬ ਦੇ ਨਾਲ ਜੋਸ਼ ਨਹੀਂ ਵਿਖ ਰਿਹਾ। ਫਿਰ ਤੋਂ ਆਪਾਂ ਫਤਿਹ ਬੁਲਾਵਾਂਗੇ ਜੋਸ਼ ਦੇ ਨਾਲ, ਗੱਜ ਕੇ ਫਤਿਹ ਦਾ ਜਵਾਬ ਫਤਿਹ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਸਮਾਗਮ 'ਚ ਜਾਓ, ਪ੍ਰੋਗਰਾਮ 'ਚ ਜਾਓ, ਸ਼ਹੀਦਾਂ ਨੂੰ ਯਾਦ ਕਰਦੇ ਹੋਣ ਜਿੱਥੇ, ਮਹਾਂਪੁਰਖਾਂ ਨੂੰ ਯਾਦ ਕਰਦੇ ਹੋਣ ਜਿੱਥੇ, ਜਿੱਥੇ ਇਨਕਲਾਬ ਦੀ ਗੱਲ ਹੋਏ, ਰਾਜ ਦੀ ਗੱਲ ਹੋਏ, ਇਸੇ ਤਰੀਕੇ ਦੇ ਨਾਲ ਫਤਿਹ ਗਜਾਇਆ ਕਰੋ। ਜੈਕਾਰਿਆਂ ਦੇ ਜਵਾਬ ਇਸੇ ਤਰੀਕੇ ਦੇ ਨਾਲ ਜੋਸ਼ ਦੇ ਨਾਲ ਦਿਆ ਕਰੋ।
All India Sikh Students Federation ਤਿੰਨਾਂ ਦੇ ਚੋਟੀ ਦੇ ਪ੍ਰਧਾਨ ਸਾਹਿਬ, ਚੋਟੀ ਦੇ ਵਿਦਵਾਨ, ਚੋਟੀ ਦੇ ਬੁਲਾਰੇ, ਸਾਡੇ ਦਿਲਾਂ ਦੀ ਧੜਕਣ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਦਾ ਅੱਜ ਅਸੀਂ ਦਿਹਾੜਾ ਮਨਾਉਣ ਆਏ ਹਾਂ। ਤੇ ਕਿਹੜੇ ਅਸਥਾਨ ਤੇ ਅਸੀਂ ਮਨਾਉਣ ਆਏ ਹਾਂ? ਇਹ ਉਹ ਅਸਥਾਨ ਹੈ ਜਿੱਧਰੋਂ ਸੰਤ ਵੀ ਆਏ ਨੇ, ਜਿੱਧਰੋਂ ਸਿਪਾਹੀ ਵੀ ਆਏ ਨੇ। ਇਹ ਜਨਮ ਅਸਥਾਨ ਹੈ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਅੱਠ ਸਾਲ ਦੀ ਉਹਨਾਂ ਦੀ ਸੇਵਾ ਦਮਦਮੀ ਟਕਸਾਲ ਦੇ ਮੁਖੀ ਦੇ ਬਤੌਰ, ਪਰ ਅੱਠਾਂ ਸਾਲਾਂ ਦੇ ਵਿੱਚ ਜੋ ਉਹਨਾਂ ਨੇ ਪ੍ਰਚਾਰ ਦੀ ਮੁਹਿੰਮ ਵਿੱਢੀ ਹੈ, ਜੋ ਉਹਨਾਂ ਨੇ ਇੱਕ ਵਿਚਾਰ ਖਾਲਸਾ ਕੌਮ ਦੇ ਵਿੱਚ ਪੇਸ਼ ਕੀਤਾ ਹੈ, ਉਹ ਵਿਚਾਰ ਸਾਬਤ ਸੂਰਤ ਹੋਣ ਦਾ, ਉਹ ਵਿਚਾਰ ਗੁਰੂ ਵੱਲ ਮੂੰਹ ਕਰਨ ਦਾ, ਉਹ ਵਿਚਾਰ ਹੈ ਆਪਣੀ ਨਿਆਰੀ ਹੋਂਦ ਨੂੰ ਪ੍ਰਗਟ ਕਰਕੇ ਰੱਖਣ ਦਾ। ਸਮਾਂ ਘੱਟ ਸੀ ਸੰਤਾਂ ਦੇ ਕੋਲ, ਵਿਚਾਰ ਬਹੁਤ ਉੱਚੇ ਸਨ। ਕੋਈ ਵੀ ਸੰਘਰਸ਼ ਹੋਵੇ ਖਾਲਸਾ ਜੀ, ਦਸ ਬਾਰ-ਬਾਰ ਬੇਨਤੀ ਕਰਦਾ ਹੁੰਦਾ ਏ, ਕੋਈ ਲੜਾਈ ਹੋਵੇ, ਕੋਈ ਸੰਘਰਸ਼ ਹੋਵੇ, ਕੋਈ ਮੁਹਿੰਮ ਹੋਵੇ, ਉਹਦੇ ਵਿੱਚ ਨੱਬੇ ਪਰਸੈਂਟ ਕੰਮ ਵਿਚਾਰ ਤੇ ਪ੍ਰਚਾਰ ਦਾ ਹੁੰਦਾ ਏ। ਜਦੋਂ ਕੰਮ ਸਿਖਰਾਂ ਤੇ ਚੱਲ ਜੇ, ਜਦੋਂ ਦੁਸ਼ਮਣ ਜ਼ਬਰ ਤੇ ਜ਼ੁਲਮ ਦੇ ਉੱਤੇ ਉਤਰ ਆਵੇ, ਉਦੋਂ ਫਿਰ ਹਥਿਆਰ ਵਰਤਿਆ ਜਾਂਦਾ ਹੈ। ਪਰ ਨੱਬੇ ਪਰਸੈਂਟ ਕੰਮ ਉਹ ਵਿਚਾਰ ਤੇ ਪ੍ਰਚਾਰ ਦਾ ਹੁੰਦਾ ਹੈ। ਉਹ ਬਾਖੂਬੀ ਡਿਊਟੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਨਿਭਾਈ ਹੈ। ਉਹ ਧਰਤੀ ਤੇ ਆਪਾਂ ਆਏ ਹਾਂ। ਪਿਓਆਂ ਨੂੰ ਪੁੱਤ ਪਿਆਰੇ ਹੁੰਦੇ ਨੇ। ਜਦੋਂ ਪਿਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਝੁੱਕ ਕੇ ਆਪਣੇ ਪੁੱਤਰ ਲਈ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਇਹਨੂੰ ਸਿਹਤ ਬਖਸ਼ਿਸ਼ ਕਰੀਂ, ਸੱਚੇ ਪਾਤਸ਼ਾਹ ਇਹਨੂੰ ਚੰਗੀ ਨੌਕਰੀ ਬਖਸ਼ਿਸ਼ ਕਰੀਂ, ਚੰਗੀ ਇਹਨੂੰ ਘਰ ਦੀ ਬਖਸ਼ਿਸ਼ ਕਰੀਂ, ਚੰਗੀਆਂ ਮੰਜ਼ਲਾਂ, ਇਹਨੂੰ ਤੰਦਰੁਸਤੀ ਬਖਸ਼ਿਸ਼ ਕਰੀਂ। ਤੇ ਦੂਜੇ ਪਾਸੇ ਖੜਾ ਏ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਾ, ਉਹ ਬੇਨਤੀ ਕਰ ਰਿਹਾ ਹੈ, ਅਰਦਾਸ ਕਰ ਰਿਹਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਮੇਰਾ ਇੱਕ ਸੁਪੁੱਤਰ ਕੌਮ ਦੀ ਝੋਲੀ 'ਚ ਪਾਈ। ਇਹ ਜੇ ਕਰਮ ਕਿਸੇ ਦੇ ਹਿੱਸੇ ਆਇਆ ਏ, ਉਹ ਸੰਤ ਕਰਤਾਰ ਸਿੰਘ ਦੇ ਹਿੱਸੇ ਆਇਆ ਏ। ਇਹ ਹਿੱਸੇ ਆਉਂਦਾ ਏ ਸੰਤ ਸਿਪਾਹੀਆਂ ਦੇ, ਇਹ ਹਿੱਸੇ ਆਉਂਦਾ ਏ। ਕੋਈ ਆਪਣੇ ਪੁੱਤਰ ਦੀ ਸ਼ਹੀਦੀ ਮੰਗਣੀ ਇੱਕ ਨਿੱਕਾ ਕਰਮ ਨਹੀਂ। ਪੁੱਤਰ ਦੀ ਸ਼ਹੀਦੀ ਮੰਗਣ ਦੇ ਲਈ ਬਹੁਤ ਦਲੇਰੀ ਚਾਹੀਦੀ ਹੈ, ਉਸ ਗੁਰੂ ਨੂੰ ਸਮਰਪਣ ਹੋਣ ਦੀ ਭਾਵਨਾ ਚਾਹੀਦੀ। ਉਹ ਭਾਵਨਾ ਹੈ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਜੋ ਉਹਨਾਂ ਨੇ ਨਾਅਰਾ ਦਿੱਤਾ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਕਰਮੀ ਯੋਧੇ ਸਨ। ਇੱਕ ਤਾਂ ਹੁੰਦੇ ਗੱਲਾਂ ਵਾਲੇ ਯੋਧੇ, ਗੱਲਾਂ ਨਾਲ ਆਪਣਾ ਵੀ ਢਿੱਡ ਭਰ ਲੈਂਦੇ ਨੇ, ਅਗਲਿਆਂ ਦਾ ਵੀ ਭਰੀ ਜਾਂਦੇ ਨੇ, ਨਾਲ ਦਿਆਂ ਦਾ ਵੀ ਭਰ ਲੈਂਦੇ ਨੇ ਤੇ ਰੱਜ ਜਾਂਦੇ ਨੇ ਤੇ ਖੁਸ਼ ਹੋ ਜਾਂਦੇ ਨੇ। ਪਰ ਕਰਮ ਨਿਭਾਉਣਾ ਜਿਨ੍ਹਾਂ ਨੇ, ਜਿਨ੍ਹਾਂ ਨੇ ਸਿੱਖ ਲਿਆ ਕਰਮ ਨਿਭਾਉਣਾ, ਉਹਨਾਂ ਦਾ ਨਾਮ ਹੈ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ। ਉਹਨਾਂ ਦਾ ਨਾਮ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਚੰਦ ਕੁ ਬੇਨਤੀਆਂ ਕਰਨੀਆਂ ਨੇ ਕਿ ਅਸੀਂ ਕਿਉਂ ਦਿਹਾੜੇ ਮਨਾ ਰਹੇ ਹਾਂ। ਕਹਿੰਦੇ ਆ ਨਾ ਕਿ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝਾ ਕਰੋ, ਤੇ ਸਮਝਣਾ ਹੈ ਤੇ ਉਹਨੂੰ ਮੰਨਣਾ ਵੀ ਹੈ। ਕਿਉਂ ਅਸੀਂ ਇਹ ਜੋ ਜੋੜ ਮੇਲੇ ਕਿਉਂ ਮਨਾਏ ਜਾਂਦੇ ਨੇ, ਤੁਸੀਂ ਇਹਨਾਂ ਜੋੜ ਮੇਲਿਆਂ 'ਚ ਕਿਉਂ ਆਉਂਦੇ ਹੋ? ਕਿਉਂ ਕਿ ਇਹ ਜੋ ਸਤਪੁਰਸ਼ ਜਿਨ੍ਹਾਂ ਦੀ ਅਸੀਂ ਅੱਜ ਬਾਤ ਪਾ ਰਹੇ ਹਾਂ, ਇਹ ਪੂਰੇ ਨੇ ਉਸ ਅਕਾਲ ਪੁਰਖ ਦੇ ਵਿੱਚ, ਇਹ ਪੂਰੇ ਨੇ ਗੁਰਬਾਣੀ ਦੇ ਨਾਲ, ਇਹ ਪੂਰੇ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ। ਇਹ ਵੱਡੇ ਨੇ ਤੇ ਵੱਡਿਆਂ ਨੂੰ ਯਾਦ ਕਰਕੇ ਸਾਡੇ ਵਰਗੇ ਜਿਹੜੇ ਛੋਟੇ ਨੇ ਉਹ ਵੀ ਵੱਡੇ ਹੋ ਜਾਂਦੇ ਨੇ। ਵੱਡਿਆਂ ਨੂੰ ਯਾਦ ਕਰਕੇ ਜੋ ਇੱਕ ਮਾਰਗਦਰਸ਼ਨ ਸਾਡੇ ਲਈ ਉਹ ਛੱਡ ਕੇ ਗਏ ਨੇ, ਸ਼ਹੀਦ ਛੱਡ ਕੇ ਗਏ ਨੇ, ਸਤਪੁਰਸ਼ ਛੱਡ ਕੇ ਗਏ ਨੇ, ਜੋ ਮਾਰਗਦਰਸ਼ਨ ਕਰਕੇ ਗਏ ਨੇ, ਸਾਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਇਸ ਮਾਰਗ ਤੇ ਚੱਲਣਾ ਹੈ। ਕੋਈ ਤਾਂ ਗੱਲ ਹੋਏਗੀ ਕਿ ਸਰਕਾਰਾਂ ਦੇ ਅੱਖਾਂ ਦੇ ਵਿੱਚ ਰੜਕਦੇ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਕੋਈ ਤਾਂ ਗੱਲ ਹੋਏਗੀ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਵਿੱਚ ਕਿ ਸਰਕਾਰਾਂ ਦੀ ਅੱਖਾਂ ਦੇ ਵਿੱਚ ਰੜਕਦੇ ਸਨ। ਉਹਨਾਂ ਦੀ ਕੋਈ ਵੀਡੀਓ ਨਹੀਂ ਅੱਜ ਕੱਲ੍ਹ ਲੱਭਦੀ ਸਾਨੂੰ, ਉਹਨਾਂ ਦੇ ਬੋਲ ਨਹੀਂ ਸਾਡੇ ਕੰਨਾਂ ਦੇ ਵਿੱਚ ਪੈਂਦੇ, ਇੰਨੇ ਪ੍ਰਭਾਵਸ਼ਾਲੀ ਬੋਲ ਉਸ ਸੰਤ ਸਿਪਾਹੀ ਦੇ। ਅੱਜ ਕੱਲ੍ਹ ਸਟੈਂਡਰਡ ਦੀ ਗੱਲ ਹੁੰਦੀ ਆ ਖਾਲਸਾ ਜੀ, ਮੈਂ ਇੱਕ ਥਾਂ ਤੇ ਹੋਰ ਬੇਨਤੀ ਕੀਤੀ ਸੀ, ਅੱਜ ਦੇ ਸਿੱਖ ਨੇ ਸਟੈਂਡਰਡ ਬੰਨਣਾ ਹੋਵੇ ਤੇ ਆਪਾਂ ਕੀ ਕਰਦੇ ਹਾਂ? ਫੋਨ ਵੱਡਾ ਲੈ ਲਿਆ, ਸਟੈਂਡਰਡ ਵੱਜ ਗਿਆ, ਗੱਡੀ ਲੰਮੀ ਚੌੜੀ ਲੈ ਲਈ, ਕੋਠੀ ਸੋਹਣੀ ਪਾ ਲਈ, ਆਪਣਾ ਸ਼ਿੰਗਾਰ ਕਰ ਲਿਆ ਤੇ ਸਟੈਂਡਰਡ ਬੰਨ੍ਹਦੇ ਆ। ਨਹੀਂ, ਜੇ ਸਿੱਖ ਦਾ ਸਟੈਂਡਰਡ ਵੱਜਣਾ ਏ ਖਾਲਸਾ ਜੀ, ਬੇਨਤੀ ਕਰਦੇ ਹਾਂ, ਉਂਝ ਬੰਨਣਾ ਪਵੇਗਾ ਜਿਵੇਂ ਭਾਈ ਅਮਰੀਕ ਸਿੰਘ ਨੇ ਆਪਣਾ ਸਟੈਂਡਰਡ ਬੰਨਿਆ ਸੀ। ਉਹ ਸਟੈਂਡਰਡ ਸ਼ੁਰੂ ਹੁੰਦਾ ਏ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਜੇ ਸਟੈਂਡਰਡ ਸਿੱਖ ਦਾ ਵੱਜਣਾ ਏ, ਉਹ ਉੱਚੇ ਜੀਵਨ ਚੋਂ ਵੱਜਣਾ ਏ। ਜੇ ਸਟੈਂਡਰਡ ਸਿੱਖ ਦਾ ਵੱਜਣਾ ਏ, ਉਹ ਉੱਚੇ ਕਿਰਦਾਰ ਚੋਂ ਵੱਜਣਾ ਏ। ਸਿੱਖ ਦਾ ਸਟੈਂਡਰਡ ਉੱਚੇ ਬੋਲਿਆਂ ਚੋਂ ਤੇ ਖਾਲਸਾ ਜੀ ਉੱਚੇ ਬਚਨਾਂ ਦੇ ਵਿੱਚੋਂ, ਉੱਚੇ ਕਰਮਾਂ ਦੇ ਵਿੱਚੋਂ ਵੱਜਣਾ ਏ। ਗੱਡੀਆਂ ਦੇ ਨਾਲ ਸਟੈਂਡਰਡ ਨਹੀਂ ਹੁੰਦੇ। ਇਹ ਸਟੈਂਡਰਡ ਬਣਾਇਆ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੇ। ਉਹਨਾਂ ਦੀਆਂ ਤਿੰਨ ਖੂਬੀਆਂ ਤੁਹਾਡੇ ਨਾਲ ਅੱਜ ਮੈਂ ਸਾਂਝੀਆਂ ਕਰਨੀਆਂ ਭਾਈ ਅਮਰੀਕ ਸਿੰਘ ਜੀ ਦੀਆਂ, ਅਮਰ ਸ਼ਹੀਦ ਦੀਆਂ। ਖਾਸ ਕਰਕੇ ਨੌਜਵਾਨਾਂ ਨੂੰ ਮੈਂ ਬੇਨਤੀ ਕਰੂੰਗਾ, ਇਹਨਾਂ ਗੱਲਾਂ ਵੱਲ ਗੌਰ ਕਰਿਓ ਜੇ। ਅੱਜ ਅਸੀਂ ਰਾਜ ਦੀ ਤਾਂ ਗੱਲ ਕਰਦੇ ਆਂ, ਪਰ ਆਪਣੇ ਸਤਪੁਰਸ਼ਾਂ ਦੇ ਜੋ ਪਾਏ ਪੂਰਨੇ ਆ ਉਹਨਾਂ ਤੇ ਅਸੀਂ ਚੱਲ ਨਹੀਂ ਰਹੇ, ਉਹਨਾਂ ਦੀ ਅਸੀਂ ਗੱਲ ਨਹੀਂ ਸਮਝਦੇ ਪਏ। ਉਹ ਕੀ ਹੈ? ਪਹਿਲੀ ਤਾਂ Bhai Amrik Singh is a leader that leads by example, ਕਿ ਪਹਿਲਾਂ ਆਪਣੇ ਪਿੰਡੇ ਤੇ ਹੰਢਾਉਂਦਾ ਹੈ ਭਾਈ ਅਮਰੀਕ ਸਿੰਘ, ਫਿਰ ਨੌਜਵਾਨਾਂ ਨੂੰ ਸੇਧ ਦਿੰਦਾ ਹੈ। ਕੇਵਲ ਗੱਲਾਂ ਦੇ ਨਾਲ ਨਹੀਂ, ਦਾਸ ਨੇ ਪਹਿਲਾਂ ਵੀ ਕੀਤੀ ਹੈ ਗੱਲ। ਸੂਰਬੀਰ ਬਚਨ ਕੇ ਬਲੀ, ਆਪ ਅੰਮ੍ਰਿਤਧਾਰੀ ਹੋ ਕੇ, ਨਿਤਨੇਮੀ ਹੋ ਕੇ, ਜੁਰਤ ਵਾਲੇ ਹੋ ਕੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਅਟੁੱਟ ਭਰੋਸਾ ਨਿਸ਼ਠਾ ਰੱਖ ਕੇ ਤੇ ਫਿਰ ਪ੍ਰਚਾਰ ਕਰਿਆ ਕਰਦੇ ਸਨ ਕਿ ਨੌਜਵਾਨੋ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਪਰੇ ਹਨੇਰਾ ਹੈ। ਜਦੋਂ ਤੱਕ ਆਪਣੇ ਆਪਾਂ ਪਿੰਡੇ ਤੇ ਨਹੀਂ ਹੰਢਾਉਂਦੇ ਖਾਲਸਾ ਜੀ, ਰਾਜ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ, ਗੱਲਾਂ ਕਰਨੀਆਂ ਸੌਖੀਆਂ ਨੇ, ਪੂਰੀਆਂ ਪਾਉਣੀਆਂ ਔਖੀਆਂ ਨੇ, ਪਰ ਪੂਰੀਆਂ ਪਾਈਆਂ ਕਿੰਨਾਂ ਨੇ? ਜਿਨ੍ਹਾਂ ਦੇ ਅਸੀਂ ਅੱਜ ਜਨਮ ਦਿਹਾੜੇ ਤੇ ਆਏ ਹਾਂ। ਉਹਨਾਂ ਦੀ ਦੂਜੀ ਖੂਬੀ, ਅੱਜ ਜਿਸ ਗੱਲ ਤੋਂ ਅਸੀਂ ਮਾਰ ਖਾਂਦੇ ਪਏ ਹਾਂ, ਨਾਨਕ ਸੋ ਨਰ ਕਬਹੂ ਨਾ ਹਾਰੈ, ਢਾਲ ਜੋ ਜਾਣੈ ਪਾਸਾ। ਕਿ ਸਮੇਂ ਮੁਤਾਬਕ ਇੱਕ ਸਿੱਖ ਨੇ ਸੰਘਰਸ਼ ਕਿਵੇਂ ਕਰਨਾ ਹੈ, ਸਮੇਂ ਮੁਤਾਬਕ ਸਿੱਖ ਦੀ ਚਾਲ ਕੀ ਹੋਣੀ ਚਾਹੀਦੀ ਹੈ, ਉਹਦੀ ਤੋਰ ਕੀ ਹੋਣੀ ਚਾਹੀਦੀ ਹੈ, ਉਹਦੀ ਵਿਉਂਤ ਕੀ ਹੋਣੀ ਚਾਹੀਦੀ ਹੈ, ਉਹਨੇ ਚੱਲਣਾ ਕਿਸ ਹਿਸਾਬ ਦੇ ਨਾਲ ਹੈ, ਗਾਈਡੈਂਸ ਕਿਵੇਂ ਲੈਣੀ ਹੈ, ਗਾਂਹ ਨੌਜਵਾਨਾਂ ਨੂੰ ਗਾਈਡ ਕਿਵੇਂ ਕਰਨਾ ਹੈ, ਉਹ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ ਆਉਂਦਾ ਸੀ ਕਿ ਸਮੇਂ ਦੀ ਸਰਕਾਰ ਕੀ ਚਾਹੁੰਦੀ ਹੈ। ਉਸ ਨਬਜ਼ ਨੂੰ ਪਹਿਚਾਣ ਕੇ ਜੇ ਵਿਚਾਰ ਦਾ ਸਮਾਂ ਹੈ ਤੇ ਵਿਚਾਰ ਦੇ ਨਾਲ ਸਰਕਾਰ ਦੇ ਵਿਚਾਰ ਚਿੱਤ ਕਰਨੇ, ਉਹਦਾ ਕੂੜ ਪ੍ਰਚਾਰ ਚਿੱਤ ਕਰਨਾ, ਤੇ ਜਦੋਂ ਟੈਂਕਾਂ ਤੋਪਾਂ ਦੀ ਵਾਰੀ ਆਈ ਤੇ ਉਹਦੇ ਅਸੌਲਟ ਦੇ ਨਾਲ ਵੀ ਲੜਾਈ ਲੜਨੀ ਆਈ ਹੈ ਭਾਈ ਅਮਰੀਕ ਸਿੰਘ ਜੀ ਨੂੰ। ਤੀਸਰੀ, ਜੇ ਮੈਂ ਰੋਸ਼ਨ ਚਿਰਾਗ ਕਹਿੰਦਾ ਨਾ ਭਾਈ ਅਮਰੀਕ ਸਿੰਘ ਜੀ ਨੂੰ, ਉਹ ਇਸ ਕਰਕੇ ਹੈ ਕਿ ਉਹਨਾਂ ਦੀ ਜੋ ਰੋਸ਼ਨੀ ਹੈ, ਜੋ ਉਹ ਮਿਸਾਲ ਜਿਹਨੂੰ ਅਸੀਂ ਭਾਈ ਅਮਰੀਕ ਸਿੰਘ ਕਹਿੰਦੇ ਆ, ਉਹਦੀ ਰੋਸ਼ਨੀ ਅੱਜ ਤੱਕ ਸਾਡੇ ਤੱਕ ਪਹੁੰਚਦੀ ਪਈ ਹੈ। ਉਹਨਾਂ ਨੂੰ ਗਿਆਂ ਨੂੰ ਅੱਜ ਚਾਲੀ ਸਾਲ ਹੋ ਚੱਲੇ ਹੈ, ਜੂਨ ਛੇ ਨੂੰ ਚਾਲੀ ਸਾਲ ਹੋ ਜਾਣੇ ਉਹਨਾਂ ਨੂੰ ਗਿਆਂ ਨੂੰ ਸਰੀਰਕ ਰੂਪ ਦੇ ਵਿੱਚ, ਪਰ ਉਹ ਅਮਰ ਨੇ। ਤੇ ਅਮਰ ਕਿਵੇਂ ਨੇ ਖਾਲਸਾ ਜੀ? ਕਿਉਂਕਿ ਉਹਨਾਂ ਦੀ ਜੋ ਦੂਰ ਦ੍ਰਿਸ਼ਟੀ ਸੀ ਨੌਜਵਾਨਾਂ ਨੂੰ ਲੈ ਕੇ, ਨੌਜਵਾਨਾਂ ਨੂੰ ਬਾਣੀ ਤੇ ਬਾਣੇ ਦੇ ਵਿੱਚ ਲੈਸ ਕਰਨ ਦੀ, ਨੌਜਵਾਨਾਂ ਨੂੰ ਮੌਕੇ ਮੁਤਾਬਕ ਮੁਤਾਬਕ ਸੰਘਰਸ਼ ਲੜਨ ਦੀ ਜੋ ਉਹਨਾਂ ਨੇ ਵਿੱਦਿਆ ਦਿੱਤੀ, ਸਿੱਖਿਆ ਦਿੱਤੀ ਹੈ, ਜੋ ਉਹਨਾਂ ਨੂੰ ਲੈਸ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿਚਾਰ ਦੇ ਨਾਲ, ਜੋ ਉਹਨਾਂ ਨੇ ਇੱਕ ਦੂਰ ਦ੍ਰਿਸ਼ਟੀ ਨੌਜਵਾਨਾਂ ਨੂੰ ਦਿੱਤੀ, ਉਹ ਸਮਝ ਗਏ ਸਨ ਕਿ ਜੇ ਹਥਿਆਰਾਂ ਦਾ ਅੱਜ ਦੌਰ ਆ ਗਿਆ ਹੈ ਤੇ ਕੱਲ ਵਿਚਾਰਾਂ ਦੇ ਨਾਲ ਸਰਕਾਰ ਸਾਨੂੰ ਕੁਚਲੇਗੀ। ਇੰਦਰਾ ਨੂੰ ਇਸੇ ਗੱਲ ਦਾ ਖੌਫ ਸੀ। ਕਿਉਂ ਹੋਇਆ ਉੱਨੀ ਸੌ ਚੁਰਾਸੀ? ਕਈ ਇੱਧਰ ਬੇਗੈਰਤ ਇਨਸਾਨ ਇਹ ਗੱਲ ਕਹਿੰਦੇ ਨੇ, ਹੁਣ ਇੱਧਰ ਭਾਈ ਸਾਹਿਬ ਆ ਕੇ ਗਏ ਨੇ ਨਾ, ਜੇ ਇਹਦੇ ਤੇ ਨਿਗਾਹ ਹੋਵੇ ਸਰਕਾਰਾਂ ਦੀ, ਸਭ ਤੋਂ ਪਹਿਲਾਂ ਸਰਕਾਰਾਂ ਖਰੀਦਣ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ। ਜੇ ਖਰੀਦਿਆ ਨਾ ਜਾਵੇ, ਉਹਦੇ ਤੇ ਦਬਾਅ ਬਣਾਇਆ ਜਾਂਦਾ ਹੈ ਕਿ ਤੂੰ ਟਲ ਜਾ, ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਸੰਤ ਸਿਪਾਹੀ ਨੂੰ ਕੋਈ ਡਰਾ ਧਮਕਾ ਨਹੀਂ ਸਕਦਾ। ਨਹੀਂ ਡਰਾ ਸਕੇ, ਧਮਕਾ ਸਕੇ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ, ਨਹੀਂ ਡਰਾ ਸਕੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ। ਫਿਰ ਕੀ ਕੀਤਾ ਜਾਂਦਾ ਖਾਲਸਾ ਜੀ? ਨਬਜ ਪਹਿਚਾਣੀ ਹੈ ਨਾ ਹੁਕਮਰਾਨ ਦੀ, ਫਿਰ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਅੱਜ ਕਈ ਸਰਕਾਰੀਏ ਇਹ ਗੱਲ ਆਖਦੇ ਨੇ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਕੌਮ ਦੀ ਅਗਵਾਈ ਕਰ ਰਹੇ ਸਨ, ਅਖੇ ਜੀ ਬਦਸਲੂਕੀ ਹੁੰਦੀ ਸੀ ਭੈਣਾਂ ਬੀਬੀਆਂ ਦੇ ਨਾਲ, ਔਰਤਾਂ ਦੇ ਨਾਲ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੇ ਲੀਡਰ ਸੁਬਰਾਮਨੀਅਮ ਸਵਾਮੀ, ਤੁਹਾਡੇ ਲੀਡਰ ਸਤਿਆਪਾਲ ਮਲਿਕ ਇਹ ਗੱਲ ਕਹਿੰਦੇ ਪਏ ਨੇ ਕਿ ਜਦੋਂ ਵੀ ਕਿਸੇ ਬੀਬੀ ਕੋਲ ਕੋਈ ਮਸਲਾ ਹੁੰਦਾ ਸੀ, ਘਰ ਦਾ ਮਸਲਾ ਹੁੰਦਾ ਸੀ, ਬਾਹਰ ਦਾ ਮਸਲਾ ਹੁੰਦਾ ਸੀ, ਕਿਸੇ ਸਿੱਖ ਨੂੰ ਆਪਣੀ ਧੀ ਭੈਣ ਦੀ ਫਿਕਰ ਹੁੰਦੀ ਸੀ ਤੇ ਉਹ ਮਸਲਾ ਕਿਸੇ ਕੋਰਟ ਕਚਹਿਰੀ 'ਚ ਨਹੀਂ ਸੀ ਲੈ ਕੇ ਜਾਂਦੇ, ਪੁਲਿਸ ਕੋਲ ਨਹੀਂ ਸੀ ਲੈ ਕੇ ਜਾਂਦੇ, ਉਹ ਮਸਲਾ ਲੈ ਕੇ ਜਾਂਦੇ ਸੀ ਭਾਈ ਅਮਰੀਕ ਸਿੰਘ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ। ਇਸੇ ਤਰੀਕੇ ਦੇ ਨਾਲ ਕਿਰਦਾਰ ਕੁਸ਼ੀਆਂ ਹੋਈਆਂ ਨੇ ਨਾ। ਇਹ ਉਹ ਲੋਕ ਨੇ ਖਾਲਸਾ ਜੀ, ਪਿਛਲੇ ਦਿਨੀ ਨਾ ਇੱਕ ਭੈਣ ਆਈ ਹੈ ਬਾਹਰੋਂ, ਮੇਰੇ ਖਿਆਲ ਨਾਲ ਬ੍ਰਾਜ਼ੀਲ ਤੋਂ ਆਈ ਹੈ ਕਿ ਸਪੇਨ ਤੋਂ ਆਈ ਹੈ, ਬ੍ਰਾਜ਼ੀਲ ਤੋਂ ਆਈ ਹੈ, ਚਲੋ ਜਿੱਥੋਂ ਮਰਜ਼ੀ ਆਈ ਹੋਏ, ਉਹ ਭੈਣ ਵਿਦੇਸ਼ੀ ਭੈਣ ਹੈ। ਜਿਹੜੇ ਕਿਰਦਾਰ ਕੁਸ਼ੀ ਕਰਦੇ ਹੁੰਦੇ ਨਾ ਇੰਜ ਸਤਪੁਰਸ਼ਾਂ ਦੀ, ਉਹਨਾਂ ਦੀ ਆਪਦੀ ਕਰਤੂਤ ਓਨੀ ਨੀਵੀਂ ਹੁੰਦੀ ਹੈ ਜੇ ਇਸ ਹਿਸਾਬ ਦੇ ਨਾਲ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰਦੇ ਆ। ਇੱਕ ਭੈਣ ਬਾਹਰੋਂ ਆਈ ਹੈ, ਉਹ ਝਾਰਖੰਡ ਦੇ ਵਿੱਚ ਗਈ ਹੈ ਤੇ ਉਹਦੇ ਨਾਲ ਬਦਸਲੂਕੀ ਹੋਈ, ਉਹਦੇ ਨਾਲ ਕੁੱਟਮਾਰ ਹੋਈ ਤੇ ਬਲਾਤਕਾਰ ਵੀ ਉਹਦਾ ਹੋਇਆ ਏ। ਇਹ ਉਹਨਾਂ ਲੋਕਾਂ ਦੀ ਫਿਤਰਤ ਹੈ, ਇਹ ਆਪਣਾ ਧਰਮ ਦਰਸਾ ਰਹੇ ਨੇ, ਆਪਣੀ ਪਰੰਪਰਾ ਦਰਸਾ ਰਹੇ ਨੇ। ਹੁਕਮਰਾਨ ਸਾਹਿਬ, ਜੇ ਝਾਤੀ ਮਾਰਨੀ ਤੇ ਤੁਹਾਡੇ ਰਾਜ ਦੇ ਵਿੱਚ ਇੰਜ ਹੁੰਦਾ ਆਇਆ ਏ, ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਅਗਵਾਈ 'ਚ ਨਹੀਂ ਕਦੀ ਹੋਇਆ। ਮੈਂ ਸਰਕਾਰਾਂ ਨੂੰ ਥੋੜਾ ਜਿਹਾ ਆਫ ਟੌਪਿਕ ਜਾ ਕੇ ਨਾ ਅਪੀਲ ਕਰਨੀ ਚਾਹੁੰਦਾ ਹਾਂ, ਕਿਉਂਕਿ ਮਣੀਪੁਰ ਦੇ ਵਿੱਚ ਵੀ ਸਾਡੀਆਂ ਭੈਣਾਂ ਜੋ ਬੀਬੀਆਂ ਇਸ ਧਰਤੀ ਦੀਆਂ, ਉਹਨਾਂ ਨਾਲ ਕੀ ਹੋਇਆ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ। ਮੈਂ ਚਾਹੁੰਦਾ ਕਿ ਸਰਕਾਰ ਨੂੰ ਮੈਂ ਅਪੀਲ ਕਰਦਾ ਹਾਂ ਕਿ ਅੱਜ ਸਾਰੇ ਦੁਨੀਆ ਦੇ ਵਿੱਚ ਤੁਹਾਡੀ ਥੂ ਥੂ ਹੋ ਰਹੀ ਹੈ ਕਿ ਇਸ ਦੇਸ਼ ਦੇ ਵਿੱਚ ਔਰਤ ਨੂੰ ਦੇਵੀ ਕਹਿ ਕੇ ਪੂਜਿਆ ਜਾਂਦਾ ਏ, ਦੇਵੀ ਕਹਿ ਕੇ ਪੂਜਿਆ ਜਾਂਦਾ ਏ, ਪਰ ਦੂਜੇ ਪਾਸੇ ਉਸੇ ਜਿਹੜੀ ਦੇਵੀ ਹੈ ਉਹਦੇ ਨਾਲ ਇੰਜ ਬਦਸਲੂਕੀ ਹੁੰਦੀ ਕਿ ਸ਼ੋਭਾ ਦਿੰਦੀ ਤੁਹਾਨੂੰ? ਅੱਜ ਤੁਹਾਨੂੰ ਚਾਹੀਦਾ ਸਾਰੇ ਜਗਤ ਦੇ ਅੱਗੇ ਜਾ ਕੇ, ਯੂ ਐਨ ਦੇ ਅੱਗੇ ਜਾ ਕੇ, ਯੂ ਐਸ ਦੇ ਅੱਗੇ ਜਾ ਕੇ ਤੁਸੀਂ ਮਾਫੀ ਮੰਗੋ ਕਿ ਜੋ ਸਾਡੇ ਦੇਸ਼ ਦੇ ਵਿੱਚ, ਸਾਡੇ ਰਾਜ ਦੇ ਵਿੱਚ ਹੋਇਆ ਏ, ਉਹ ਸਾਡੇ ਤੋਂ ਗਲਤੀ ਹੋਈ ਹੈ, ਸਾਡੇ ਰਾਜ 'ਚ ਹੋਇਆ ਏ, ਸਾਡੀ ਸਰਕਾਰ ਦੇ ਵਿੱਚ ਹੋਇਆ ਏ ਤੇ ਇਹ ਸਾਡੀ ਨਲਾਇਕੀ ਸੀ ਤੇ ਅਸੀਂ ਮਾਫੀ ਮੰਗਦੇ ਹਾਂ। ਅੱਗੇ ਤੋਂ ਅਸੀਂ ਇਹ ਵਾਅਦਾ ਕਰਦੇ ਕਿ ਸਾਡੇ ਰਾਜ ਦੇ ਵਿੱਚ ਕਿਸੇ ਧੀ ਭੈਣ ਦੀ ਪੱਤ ਨਾ ਲੁੱਟੀ ਜਾਵੇਗੀ। ਪਰ ਅਸੀਂ ਕਿਹਨਾਂ ਨੂੰ ਅਪੀਲ ਕਰਦੇ ਪਏ? ਉਹਨਾਂ ਨੂੰ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਨਵੰਬਰ ਦੇ ਸਾਕੇ ਦੌਰਾਨ ਸਿੱਖ ਧੀਆਂ ਭੈਣਾਂ ਦੀ ਕੋਈ ਇੱਜ਼ਤ ਨਹੀਂ ਰਹਿਣ ਦਿੱਤੀ, ਰੋਲੀ ਉਹਨਾਂ ਦੀ ਇੱਜ਼ਤ। ਕੀ ਕਰਨਗੇ ਇਹ ਸ਼ਰਮ? ਉਸ ਜ਼ੁਲਮ ਨੂੰ ਜੇ ਨੱਥ ਪਾਉਣਾ ਚਾਹੁੰਦਾ ਸੀ ਨਾ, ਆਪਾਂ ਟੌਪਿਕ ਤੇ ਵਾਪਸ ਆਈਏ, ਉਹ ਨੱਥ ਪਾਉਣਾ ਚਾਹੁੰਦਾ ਸੀ ਤਾਂ ਭਿੰਡਰਾਂ ਵਾਲਾ ਸੰਤ ਪਾਉਣਾ ਚਾਹੁੰਦਾ ਸੀ, ਨੱਥ ਪਾਉਣਾ ਚਾਹੁੰਦਾ ਸੀ ਤੇ ਫੈਡਰੇਸ਼ਨ ਦਾ ਮੁਖੀ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਪਾਉਣਾ ਚਾਹੁੰਦਾ ਸੀ। ਕਿਉਂ ਹੋਇਆ ਉੱਨੀ ਸੌ ਚੁਰਾਸੀ ਦਾ ਹਮਲਾ, ਕਿਉਂ ਹੋਇਆ ਹੈ? ਅੱਜ ਕਈ ਫਿਰਕੂ ਲਾਣੇ ਸਿੱਖਾਂ ਨੂੰ ਨੇਸਤੋ ਨਾਬੂਦ ਕਰਨ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਉੱਤੇ ਤਾਂ ਕੋਈ ਹਮਲਾ ਨਹੀਂ ਹੋ ਰਿਹਾ। ਇਹ ਘੱਟ ਗਿਣਤੀਆਂ ਦੇ ਉੱਤੇ ਕਿਉਂ ਹੋ ਰਿਹਾ? ਇਹ ਸਤਪੁਰਸ਼ਾਂ ਦੇ ਉੱਤੇ ਕਿਉਂ ਹਮਲੇ ਹੋਏ ਹੈ?
ਕਿਉਂਕਿ ਇੱਕ ਆਈਡੀਓਲੋਜੀ ਦਾ ਪ੍ਰਕਾਸ਼ ਹੋ ਰਿਹਾ ਸੀ ਖਾਲਸਾ ਜੀ, ਇੱਕ ਆਈਡੀਓਲੋਜੀ ਦਾ ਪ੍ਰਕਾਸ਼ ਹੋ ਰਿਹਾ ਸੀ। ਜੋ ਆਰ ਐਸ ਐਸ ਹੈ ਨਾ, ਇਹਦੇ ਨਾਲੋਂ ਜ਼ਿਆਦੀ ਅਨੁਸ਼ਾਸਨ ਵਾਲੀ ਜਥੇਬੰਦੀ ਕੋਈ ਨਹੀਂ ਹੈ ਇੰਡੀਆ ਦੇ ਵਿੱਚ। ਆਰ ਐਸ ਐਸ ਨਾਲੋਂ ਜ਼ਿਆਦੀ ਡਿਸਪਲਿਨ ਵਾਲੀ ਆਰਗੇਨਾਈਜੇਸ਼ਨ ਇੰਡੀਆ ਦੇ ਵਿੱਚ ਨਹੀਂ ਹੈ। ਇਹਨਾਂ ਨੇ ਅੱਜ ਤੋਂ ਅੱਸੀ ਸਾਲ ਪਹਿਲਾਂ ਵਿਉਂਤ ਘੜ ਲਈ ਸੀ ਕਿ ਸਿੱਖਾਂ ਨੂੰ ਅਸੀਂ ਕਿਸ ਹਿਸਾਬ ਦੇ ਨਾਲ ਖਤਮ ਕਰਨਾ ਹੈ। ਹੋ ਰਹੇ ਆ ਨਾ, ਅੱਜ ਵੀ ਵਿਚਾਰਧਾਰਕ ਹਮਲੇ ਹੋ ਰਹੇ ਆ। ਇਸ ਚੀਜ਼ ਨੂੰ ਚਾਲੀ ਸਾਲ ਪਹਿਲਾਂ ਭਾਈ ਅਮਰੀਕ ਸਿੰਘ ਜੀ ਨੇ ਪਛਾਣ ਲਿਆ ਕਿ ਸਾਡੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਜੋ ਗੁਰਬਾਣੀ ਪ੍ਰਤੀ ਪ੍ਰੇਮ, ਜੋ ਭਾਵਨਾ ਤੋਂ ਸ਼ਰਧਾ ਹੋਣੀ ਚਾਹੀਦੀ ਹੈ, ਉਹ ਅੱਜ ਸਰਕਾਰ ਮਿਟਾਉਂਦੀ ਪਈ ਹੈ। ਟ੍ਰੈਂਡ ਸੈਟਿੰਗ ਦੀ ਅਸੀਂ ਗੱਲ ਕਰਦੇ ਹਾਂ। ਖਾਲਸਾ ਉਹ ਨਹੀਂ ਜੋ ਦੁਨੀਆ ਦੇ ਟ੍ਰੈਂਡ ਫੋਲੋ ਕਰੇ, ਖਾਲਸਾ ਉਹ ਆ ਜੋ ਦੁਨੀਆ ਦੇ ਲਈ ਟ੍ਰੈਂਡ ਪੈਦਾ ਕਰ ਦੇਵੇ। ਜਦੋਂ ਦੌਰ ਚੱਲਦਾ ਪਿਆ ਸੀਗਾ ਦਾੜ੍ਹੀ ਕੇਸ ਕਟਾਉਣ ਦਾ, ਜਦੋਂ ਦੌਰ ਚੱਲਦਾ ਪਿਆ ਸੀ ਨਸ਼ਿਆਂ ਦੇ ਸੇਵਨ ਦਾ, ਉਸ ਸਮੇਂ ਦੇ ਵਿੱਚ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਨੇ ਇੱਕ ਟ੍ਰੈਂਡ ਚਲਾ ਦਿੱਤਾ, ਇੱਕ ਦੌਰ ਚਲਾ ਦਿੱਤਾ। ਉਹ ਦੌਰ ਸੀ ਦਸਤਾਰੇ ਸਜਾਉਣ ਦਾ, ਉਹ ਦੌਰ ਸੀ ਦਾੜ੍ਹੇ ਕੇਸ ਰੱਖਣ ਦਾ, ਉਹ ਦੌਰ ਸੀ ਆਪਣੇ ਨਿਆਰੇਪਣ ਨੂੰ ਪ੍ਰਗਟ ਕਰਨ ਦਾ, ਉਹ ਦੌਰ ਸੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਦੇ ਨਾਅਰੇ ਲਾਉਣ ਦਾ, ਉਹ ਦੌਰ ਸੀ ਆਪਣੇ ਇਨਕਲਾਬ ਵੱਲ ਝਾਤੀ ਮਾਰਨ ਦਾ, ਉਹ ਦੌਰ ਸੀ ਇੰਦਰਾ ਗਾਂਧੀ ਦੇ ਲੱਕ ਤੋੜਨ ਦਾ ਦੌਰ ਸੀ ਉਹ। ਜਦੋਂ ਉਹਨਾਂ ਨੇ ਦੇਖ ਲਿਆ ਕਿ ਕੂੜ ਪ੍ਰਚਾਰ ਤਾਂ ਫਿੱਕਾ ਪੈਂਦਾ ਜਾ ਰਿਹਾ ਹੈ, ਹੁਣ ਕਰੀਏ ਕੀ? ਕਿ ਇੱਕ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ, ਉਹ ਸਾਡੇ ਪੈਰ ਨਹੀਂ ਲੱਗਣ ਦੇ ਰਹੇ, ਚਿੰਤਾ ਦਾ ਵਿਸ਼ਾ ਸਰਕਾਰਾਂ ਲਈ ਬਣਿਆ ਹੋਇਆ ਏ। ਜੇ ਅਸੀਂ ਨੌਜਵਾਨਾਂ ਨੂੰ ਕੈਪਚਰ ਕਰਨ ਜਾਂਦੇ ਤਾਂ ਉੱਥੇ ਭਾਈ ਅਮਰੀਕ ਸਿੰਘ ਖੜਾ ਹੋਇਆ ਏ, ਕਰੀਏ ਕੀ? ਫਿਰ ਇੱਕ ਬਹਾਨਾ ਬਣਾ ਕੇ ਉਸੇ ਤਰੀਕੇ ਦੇ ਨਾਲ ਕਿਰਦਾਰ ਕੁਸ਼ੀ ਕਰਕੇ ਸੰਤਾਂ ਤੇ ਭਾਈ ਅਮਰੀਕ ਸਿੰਘ ਜੀ ਦੀ, ਜਿਨ੍ਹਾਂ ਨੂੰ ਆਪਾਂ ਸੰਤ ਆਖਦੇ ਨਾ, ਜੇ ਅਸੀਂ ਕਿਸੇ ਦੇ ਸੰਤ ਨੂੰ ਬਲਾਤਕਾਰੀ ਆਖੀਏ, ਅੱਤਵਾਦੀ ਆਖੀਏ, ਭੜਕ ਕੇ ਪੈਣਗੇ। ਜੇ ਸਿੱਖ ਕਹਿੰਦੇ ਆ ਤਾਂ ਸਾਨੂੰ ਖਾਲਿਸਤਾਨੀ ਅੱਤਵਾਦੀ ਆਖਿਆ ਜਾਂਦਾ ਹੈ। ਤੇ ਇਹਨਾਂ ਨੇ ਉਹ ਇੱਕ ਬਹਾਨਾ ਬਣਾ ਕੇ ਕਿ ਸਾਡੇ ਰਾਹ ਦਾ ਇੱਕ ਰੋੜੇ ਬਣਦੇ ਪਏ ਨੇ ਇਹ ਫੈਡਰੇਸ਼ਨ ਵਾਲੇ ਤੇ ਟਕਸਾਲ ਵਾਲੇ, ਤੇ ਉੱਨੀ ਸੌ ਚੁਰਾਸੀ ਦਾ ਹਮਲਾ ਕਰ ਦਿੱਤਾ ਜੀ। ਵਹਾਂ ਤੋਂ ਭਿੰਡਰਾਂ ਵਾਲਾ ਥਾ, ਉਸਕੋ ਗ੍ਰਿਫਤਾਰ ਕਰਨਾ ਥਾ। ਦਾਸ ਪੁੱਛਣਾ ਚਾਹੁੰਦਾ ਹੈ, ਬਾਕੀ ਛੱਤੀ ਸੈਂਤੀ ਜਿਹੜੇ ਗੁਰਦੁਆਰੇ ਜਿਨ੍ਹਾਂ ਤੇ ਹਮਲਾ ਕੀਤਾ ਏ, ਉਹਨਾਂ 'ਚ ਕਿਹੜਾ ਭਿੰਡਰਾਂ ਵਾਲਾ ਸੀ ਜੀ? ਭਿੰਡਰਾਂ ਵਾਲੇ ਦੀ ਤਾਂ ਸੋਚ ਹੀ ਇਹਨਾਂ ਨੂੰ ਡਰਾਈ ਜਾਂਦੀ ਸੀ। ਅੱਜ ਤੱਕ ਤਸਵੀਰ ਵੀ ਡਰਾਉਂਦੀ ਹੈ, ਸੋਚ ਵੀ ਡਰਾਉਂਦੀ ਸੀ, ਤੀਰ ਵੀ ਡਰਾਉਂਦਾ ਸੀ। ਸੋ ਇੱਕ ਬਹਾਨਾ ਬਣਾ ਕੇ ਭਾਈ ਅਮਰੀਕ ਸਿੰਘ ਜੀ ਨੂੰ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਅਸੀਂ ਮਾਰ ਦਿਆਂਗੇ, ਕਿਤੇ ਕਿਤੇ ਖਤਮ ਹੋ ਜਾਣਗੇ, ਹੋਂਦ ਖਤਮ ਹੋ ਜਾਏਗੀ। ਨੌਜਵਾਨਾਂ ਦੇ ਦਿਲਾਂ ਦੇ ਵਿੱਚੋਂ ਇਹਨਾਂ ਦੀ ਜੋ ਵਿਚਾਰ ਦੀ ਗੱਲ ਦਾਸ ਨੇ ਕੀਤੀ ਹੈ, ਉਹ ਵਿਚਾਰ ਇਹਨਾਂ ਦੀ ਇਹਨਾਂ ਦੇ ਵਿੱਚੋਂ, ਇਹਨਾਂ ਦੇ ਦਿਮਾਗ ਦੇ ਵਿੱਚੋਂ, ਜ਼ਿਹਨ ਦੇ ਵਿੱਚੋਂ ਨਿਕਲ ਜਾਏਗੀ। ਪਰ ਅਨੀਸ ਇੱਕ ਗੱਲ ਕਹਿ ਕੇ ਜਾ ਰਿਹਾ, ਜਿਨ੍ਹਾਂ ਨੂੰ ਤੁਸੀਂ ਮੁਰਦੇ ਸਾਬਤ ਕਰਨਾ ਚਾਹੁੰਦੇ ਸੀ, ਇੰਦਰਾ ਗਾਂਧੀ ਦੇ ਜਾਏ ਵੀ ਸੁਣ ਲੈਣ, ਪੋਤਰੇ ਵੀ ਸੁਣ ਲੈਣ, ਅੱਜ ਵਾਲਾ ਹੁਕਮਰਾਨ ਵੀ ਸੁਣ ਲਵੇ, ਕਿ ਹਮ ਸ਼ਹੀਦੋਂ ਕੋ ਕਭੀ ਮੁਰਦਾ ਨਹੀਂ ਕਹਤੇ ਅਨੀਸ, ਰਿਜ਼ਕ ਜੰਨਤ ਮੇ ਮਿਲੇ ਸ਼ਾਨ ਯਹਾਂ ਪੇ ਬਾਕੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਸਾਡੇ ਦਿਲਾਂ 'ਚ ਜਿਉਂਦੇ ਸੀ, ਜਿਉਂਦੇ ਹੈ ਤੇ ਜਿਉਂਦੇ ਰਹਿਣਗੇ।